ਸਰ ਜੀ ਜਿਹੜਾ ਵਿਸ਼ਾਲ ਕੀ ਲੱਗਦਾ ਤੁਹਾਡਾ ਬੇਟਾ ਮਰਾ ਕਿੰਨੇ ਜੀਨੇ ਕਰ ਹਾਂਜੀ ਪਰਿਵਾਰਕ ਦੇ ਲੋਕ ਅਸੀਂ 5 ਲੋਕ ਹੈ 6 ਅਛਾ ਜੀ ਵਿਸ਼ਾਲ ਕੀ ਕਰਦਾ ਹੈ ਉਹ ਲੱਕੜ ਦਾ ਕੰਮ ਕਰਦਾ ਸੀ ਤੇ ਇਸ ਕੰਮ ਚ ਕਿੱਦਾਂ ਪੈ ਗਿਆ ਇਸ ਕੰਮ ਤੇ ਲੱਕੜ ਦੇ ਕੰਮ ਤੇ ਕਾ ਮੋਡੇ ਨਾਲ ਗਿਆ ਸੀ ਉਹਦੇ ਨਾਲ ਹੀ ਬਸ ਕੋਈ ਕੀ ਹੋਇਆ ਜੀ ਬਸ ਮੇਥੋਂ ਕੰਮ ਤੋ ਗਿਆ ਕੰਮ ਤੋ ਗਿਆ ਸੀ ਤੋਂ ਮੈਨਾਂ ਦਾ ਪਤਾ ਨਹੀਂ ਕੀ ਮਨ ਕਿਤਨਾ ਇਕੱਠੇ ਕੰਮ ਕਰਦੇ ਕੀ ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ ਕੀ ਚੱਕਰ ਹੈਗਾ ਤੇ ਨਹੀਂ ਨਹੀਂ ਹੈਗਾ ਬਸ ਇਹ ਹੀ ਤੇ ਤੁਹਾਨੂੰ ਕਿਦੋਂ ਪਤਾ ਲੱਗੇ ਇਹ ਗੱਲ ਹਾਂਜੀ ਤੁਹਾਨੂੰ ਕਿਦੋਂ ਪਤਾ ਲੱਗਾ ਸਾਨੂੰ ਆਜ ਤੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ ਲਾਸਟ ਤੋਂ ਬਾਅਦ ਪਤਾ ਲੱਗਾ ਹਾਂਜੀ ਕਿੰਨਾ ਚਿਰ ਹੋ ਗਿਆ ਕਰਨੀ ਸੀ ਆਇਆ ਹਾਂਜੀ ਕਰ ਆਇਆ ਇਹ ਕਿੰਨਾ ਕਰ ਤੇ ਅੱਗੇ ਵੀ ਹੁੰਦਾ 15 ਦਿਨਾਂ ਬਾਅਦ ਆ ਜਾਂਦੇ ਜਿੰਨੇ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੀ ਫੇਰ ਇੱਕ ਵਾਰ ਕੋਮ ਫੇਰ ਕੇ ਚਲ ਜਾਂਦਾ ਹੈ ਹਾਂ ਬਸ ਫੇਰ ਜੇ ਲਾਸਟ ਟਾਈਮ ਕਰੋ ਆਇਆ ਆ ਉਹ ਬਾਬੇ ਦੇ ਬਿਆਰ ਦਿਨ ਹਾਂ ਜੀ 10 ਸਤੰਬਰ ਨੂੰ ਹਾਂ ਜੀ ਹਾਂ ਜੀ ਕੀ ਗੱਲ ਬਾਤ ਹੋਈ ਸੀ ਉਹ ਕੋਈ ਗੱਲ ਬਾਤ ਲੱਗੀ ਸੀ ਹਾਂ ਜੀ ਉਦੋਂ ਕੋਈ ਗੱਲ ਬਾਤ ਨਹੀਂ ਸੀ ਲੱਗੀ ਕੋਈ ਮਹਿਸੂਸ ਹੀ ਨਹੀਂ ਆ ਸਾਰਾ ਮਹਿਸੂਸ ਹੁੰਦਾ ਹਮਨ ਕੋਈ ਤਾਂ ਸਮਝ ਨਾ ਲੱਗਦੀ ਕੋਈ ਹੁਣ ਜਿੰਨੀ ਪੜਿਆ ਗਿਆ ਹਾਂ ਹਾਂ ਜੀ ਪੜਿਆ ਕਿੱਦਾਂ ਗਿਆ ਕੋਈ ਪਤਾ ਨਹੀਂ ਲੱਗਾ ਇਹ ਉਹਦੇ ਮੁੰਡੇ ਨੂੰ ਨਾਲ ਦੇ ਨੂੰ ਪੜਾ ਹਾਂ ਜੀ ਇੱਕ ਟ੍ਰਾਉਨ ਰੂਮ ਤੋਂ ਮਗਾਇਆ ਇਹਨਾਂ ਨੇ ਪਾਕਿਸਤਾਨੋਂ ਕਿਦੋਂ ਗਾਇਆ ਇਹ ਭਾਜੀ ਕੁਝ ਨਹੀਂ ਪਤਾ ਸਾਨੂੰ ਇਹ ਸਿਰਫ ਉਹਨਾਂ ਨੂੰ ਪਤਾ ਮੁੰਡੇ ਨੇ ਵਾਰਿਆ ਜਿਹੜਾ ਬੰਦਾ ਭਾਜੀ ਕੰਮ ਕਰਦਾ ਇੱਕ ਪੁਰਾਣੀ ਸੀ ਇੱਕ ਹੋ ਗਈ ਕੀ ਨਾਂ ਦੇ ਤੋ ਮਾਂ ਮਾਂ ਦੀ ਕੰਮ ਕਰਦਾ ਰਾਈ ਇਹ ਤਾਂ ਆਦਮੀ ਤਰੀ ਕਿੰਨੇ ਬੱਚੇ ਆ ਤੁਹਾਡੇ ਤੇ ਵਿਸ਼ਾਲ ਕਿਵੇਂ ਨੰਬਰ ਆ ਲਾ ਮੇਰੇ ਦੋਵੇਂ ਬੇਟੇ ਵਿਸ਼ਾਲ ਬਟਾ ਕੇ ਛੁੱਟਦਾ ਕਿ ਕਹਿਣਾ ਚਾਹੋਗੇ ਵਿਸ਼ਾਲ ਬਾਰੇ ਜੋਰ ਨਹੀਂ ਕੀਤਾ ਠੀਕ ਕੀਤਾ ਗਲਤ ਕੀਤਾ ਗਲਤ ਕੀਤਾ ਕੀ ਕਹਿੰਦੇ ਯਾਰ ਜਦੋਂ ਉਹ ਆਖਰੀ ਵਾਰੀ ਟੜ ਰਾਇਆ ਕਰ ਤੇ ਕਿਸ ਤਰ੍ਹਾਂ ਦਾ ਦਾ ਮਹੌਲ ਸੀ ਕਿਸ ਤਰ੍ਹਾਂ ਦਾ ਜਿਹੜਾ ਸੀ ਉਹ ਗੱਲਬਾਤ ਕਰਦਾ ਉਹ ਬੱਚਾ ਜਿਹੜਾ ਨਾਲ ਆਇਆ ਸੀ ਨਾ ਉਹਨੇ ਫੋਨ ਕਰਕੇ ਸੱਦਿਆ ਨਾਲ ਕੋਈ ਹੋਰ ਮੁੰਡਾ ਵੀ ਆਇਆ ਸੀ ਫੋਨ ਤੇ ਉਹ ਆਇਆ ਸੀ ਹਾਂਜੀ ਉਹ ਕਿਹਦਾ ਦਾ ਸੀ ਉਹ ਗੱਲਬਾਤ ਅਪ ਵਿੱਚ ਕਰਦੇ ਸੀ ਤੁਹਾਨੂੰ ਲੱਗਾ ਮਤਲਬ ਨਹੀਂ ਹਾਂਜੀ ਸਰ ਉਹ ਵੀ ਲੱਗਦੇ ਕੰਮ ਕਰਦਾ ਉਹ ਵੀ ਲੱਗਣ ਦੇ ਕੰਮ ਕਰਦਾ ਇਕੱਠੇ ਕਰਦੇ ਸੀ ਕੰਮ ਮੋੜ ਕੇ ਉਹ ਮੁੰਡਾ ਜਿਹੜਾ ਸ੍ਰੀਨਗਰ ਹੀ ਮੇਰਾ ਬੇਟਾ ਜਿਹੜਾ ਹਿਮਾਚਲ ਦੀ ਮੇਰੇ ਬੇਟੇ ਨੂੰ ਫੋਨ ਕਰਕੇ ਸੱਦਿਆ ਇਹਨੇ ਫਿਰ ਮੇਰੇ ਬੇਟੇ ਨਾਲ ਅੱਛਾ ਉਹ ਤੁਹਾਡਾ ਬੇਟਾ ਹਿਮਾਚਲ ਕੰਮ ਕਰਦਾ ਸੀ ਤੇ ਉਹ ਸ਼੍ਰੀਨਗਰ ਸ਼੍ਰੀਨਗਰ ਕੰਮ ਕਰਦਾ ਉੱਥੇ ਹੀ ਇਟਾ ਦੀ ਦੋਸਤੀ ਹੋਈ ਹਾਂ ਉਹ ਥੋੜੀ ਮੁੜ ਕੇ ਉਹਨੂੰ ਸੱਦਿਆ ਉੱਥੇ ਤੋ ਇਹ ਕਿੱਥੇ ਦਾ ਦੂਸਰਾ ਮੁੰਡਾ ਕਿੱਥੇ ਦਾ ਹੈ ਉਹ ਪੱਛੀ ਦਾ ਹੈ ਉਹ ਫਿਰ ਅੱਛਾ ਜਿੱਦਾਂ ਪੱਛੀ ਇਹਦਾ ਜੀ ਪਿੰਡ ਵਿੱਚ ਰਿਕਾਰਡ ਬਹੁਤ ਚੰਗਾ ਹੈ ਪਿੰਡ ਵਿੱਚ ਠੀਕ ਹੈ ਹਾਂ ਜੋ ਸਿੱਖਿਆ ਦੇ ਬਾਰੇ ਉਹ ਸਿੱਖਿਆ ਪਿੰਡ 'ਚ ਨਹੀਂ ਗੱਲ ਕਰਦਾ ਹਲਾ ਅੱਜ ਦੇਖੀ ਕਰਦੇ ਹਲਾ ਘਰ ਤਾਂ ਬਹੁਤ ਮਾੜੇ ਹਾਲਾਤ ਨੇ ਕਿ ਉਹ ਗਰੀਬ ਏ ਲੱਤੋਂ ਲੰਗਾ ਏ ਤੇ ਮਾਤਾ ਵੀ ਬਾਰ ਲੋਕਾਂ ਦਾ ਕਰਾ ਕੰਮ ਦੋਤਾ ਕਰਦੇ ਪਿੰਡ ਦੇ ਵਿੱਚ ਕੋਈ ਇਦਾਂ ਨਹੀਂ ਇਹ ਜੀ ਕੋਈ ਹਰਕਤ ਨਹੀਂ ਪਿੰਡ 'ਚ ਠੀਕ ਹੈ ਜੀ ਪਿੰਡ ਦੇ ਵਿੱਚ ਸਹੀ ਪਿੰਡ ਦੇ ਵਿੱਚ ਸਹੀ ਲੱਗਦਾ ਕਿਦੇ ਪੈਸੇ ਨੂੰ ਪਤਾ ਨਹੀਂ ਇਹ ਸਾਨੂੰ ਉਹ ਜਾਣੇ ਉੱਪਰ ਵਾਲਾ ਜਾਣੇ ਸਾਨੂੰ ਪੈਸੇ ਲੱਜੇ ਪਾ